ਹੁਣ ਮੇਰਾ ਇੱਕ ਵੀਰ ਡਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ ਪੰਜਾਬ ਲੱਗਿਆ ਉਹ ਆਪਣੇ ਸਾਥੀਆਂ ਨੇ ਕਿ ਉਹਨੂੰ ਛਡਾਓ, ਉਹਨੂੰ ਛਡਾਓ, ਉਹਨੂੰ ਛਡਾਓ। ਯਾਰ, ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ, ਉਹ ਤੋਂ ਵੱਧ ਤਾਂ ਖਹਿਰਾ ਸਾਹਿਬ ਦੀ ਅੰਦਰ ਜੇਲ੍ਹ ਹੈ। ਪਹਿਲੇ ਖਹਿਰਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਕਿ ਜਿਹੜਾ ਇੱਕ ਸਾਲ ਅੰਦਰ ਹੈ। ਬਾਦਲ ਸਾਹਿਬ ਨੇ 16 ਸਾਲ ਐਨਐਸਏ 'ਚ ਜੇਲ੍ਹ ਕੱਟੀ, ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ? ਕਿਤੇ ਬਾਦਲ ਸਾਹਿਬ ਦੇ ਪਰਿਵਾਰ ਤਾਂ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ, ਸਾਡੇ ਬਾਪੂ ਨੂੰ ਛੱਡ ਦਿਓ? ਯਾਰ, ਅਕਾਲੀ ਦਲ ਦਾ ਇਤਿਹਾਸ ਹੈ, ਕੌਮ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀਏ, ਨਾ ਅਸੀਂ ਪਰੋਲ ਤੇ ਆਈਏ। ਜਿਹੜੇ ਲੋਕ ਇੱਕ ਸਾਲ ਜੇਲ੍ਹ 'ਚ ਨਹੀਂ ਕੱਟ ਸਕਦੇ, ਉਹ ਕੀ ਤੁਹਾਡੇ ਵਾਸਤੇ ਜਾਨਾਂ ਵਾਰ ਦੇਣਗੇ? ਐਜ਼ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਵੀ ਜ਼ਿੰਮੇਵਾਰੀਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਕੌਮ ਦੀ ਅਗਵਾਈ ਕਰ ਰਹੀ ਹੈ। ਮੈਂ ਨਹੀਂ ਚਾਹੂੰਗਾ ਕਿ ਆਪਣੇ ਨੌਜਵਾਨਾਂ ਨੂੰ ਮਾਰਿਆ ਜਾਏ। ਮੈਂ ਨਹੀਂ ਚਾਹੁੰਦਾ ਉਹ ਹਾਲਾਤ ਜਿਹੜੇ 30 ਸਾਲ ਪਹਿਲੇ ਸੀ। ਪੰਜਾਬ ਨੂੰ ਬਚਾ ਲਈਏ, ਕੌਮ ਨੂੰ ਬਚਾ ਲਈਏ। ਮੈਂ ਤੁਹਾਨੂੰ ਕਹਿਣਾ ਚਾਹਣਾ, ਬੜੀਆਂ ਤਾਕਤਾਂ ਆ ਗਈਆਂ, ਬੜੀਆਂ ਤਾਕਤਾਂ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਦੀ ਸ਼ਕਲ ਅਕਾਲੀ ਦਲ ਵਾਂਗੂ ਪਹਿਰਾਵਾ ਬਣਾ ਲੈਂਦੇ ਆ, ਗਰਮ ਗਰਮ ਨਾਰੇ ਦੇਣਗੇ। ਆਪਾਂ ਸੋਚਦੇ ਹਾਂ ਆ ਇਹਨਾਂ ਨੇ ਆਪਾਂ ਨੂੰ ਪਤਾ ਨਹੀਂ ਕੀ ਬਣਾ ਦੇਣਾ। ਹੁਣ ਤੁਸੀਂ ਦੱਸੋ, ਸਿਮਰਨਜੀਤ ਸਿੰਘ ਮਾਨ, ਜਿਹਨੇ ਲਗਾਤਾਰ ਨਾਲੇ ਇੱਕ ਪਾਸੇ ਖਾਲਿਸਤਾਨ ਦਾ ਨਾਰਾ ਲਾਈ ਜਾਂਦਾ ਤੇ ਦੂਜੇ ਪਾਸੇ ਸੰਵਿਧਾਨ ਦੀ ਗੱਲ ਕਰੀ ਜਾਂਦਾ। ਆ ਦੋ ਗੱਲਾਂ ਦੋਗਲੀਆਂ ਗੱਲਾਂ ਕਿਵੇਂ ਹੈ? ਸਿਮਰਨਜੀਤ ਸਿੰਘ ਮਾਨ ਜ਼ਮਾਨਤਾਂ ਜ਼ਬਤ ਹੋ ਗਈ, ਆਪਣੀ ਪਾਰਟੀ ਕਿਉਂ ਨਹੀਂ ਬੰਦ ਕਰਦਾ? ਕਿਉਂਕਿ ਬਾਹਰ ਜਾਣ ਵਾਸਤੇ ਜਿਹਨੇ ਮੁੰਡੇ ਨੇ ਬਾਹਰ ਵੀਜ਼ਾ ਲੈਣਾ ਹੈ, ਲੱਖ ਰੁਪਇਆ ਦਿਓ ਤੇ ਚਿੱਠੀ ਲੈ ਲਓ। ਜਿਹੜਾ ਲੀਡਰ ਚਿੱਠੀ ਦੇਣ ਵਾਸਤੇ ਲੱਖ ਰੁਪਇਆ ਲਊਗਾ, ਉਹ ਪਾਰਟੀ ਕੀ ਤੁਹਾਡੇ ਵਾਸਤੇ ਲੜਾਈ ਲੜੂਗੀ? ਅੱਜ ਮੈਂ ਧਾਮੀ ਸਾਹਿਬ ਨਾਲ ਗੱਲ ਕਰ ਰਿਹਾ ਸੀ, ਅਸੀਂ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਸੀ। ਕੱਲ ਖਹਿਰਾ ਸਾਹਿਬ ਦੀ ਗੱਲ ਸੁਣੀ ਹੋਣੀ ਹੈ, 35 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ 'ਚ, 35 ਸਾਲ, 25 ਸਾਲ ਤਾਂ ਪਰੋਲ ਵੀ ਨਹੀਂ ਮਿਲੀ, 35 ਸਾਲ। ਹੁਣ ਮੇਰਾ ਇੱਕ ਵੀਰ ਡਿਬਰੂਗੜ੍ਹ ਜੇਲ੍ਹ 'ਚ ਹੈ, ਸਾਰਾ ਪੰਜਾਬ ਲੱਗਿਆ ਉਹ ਆਪਣੇ ਸਾਥੀਆਂ ਨੇ ਕਿ ਉਹਨੂੰ ਛਡਾਓ, ਉਹਨੂੰ ਛਡਾਓ, ਉਹਨੂੰ ਛਡਾਓ। ਯਾਰ, ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ, ਉਹ ਤੋਂ ਵੱਧ ਤਾਂ ਖਹਿਰਾ ਸਾਹਿਬ ਦੀ ਅੰਦਰ ਜੇਲ੍ਹ ਹੈ। ਪਹਿਲੇ ਖਹਿਰਾ ਸਾਹਿਬ ਨੂੰ ਛੁਡਾਉਣਾ ਚਾਹੀਦਾ ਕਿ ਜਿਹੜਾ ਇੱਕ ਸਾਲ ਅੰਦਰ ਹੈ। ਪਹਿਲੇ ਰਾਜੋਆਣਾ ਸਾਹਿਬ ਨੂੰ ਛੁਡਾਉਣਾ ਚਾਹੀਦਾ। ਨਾ ਰਾਜੋਆਣਾ ਦੀ ਗੱਲ ਕਰਦੇ ਆ, ਨਾ ਖਹਿਰਾ ਸਾਹਿਬ ਦੀ ਗੱਲ ਕਰਦੇ ਆ, ਨਾ ਕੋਈ ਬੰਦੀ ਸਿੱਖਾਂ ਦੀ ਗੱਲ ਕਰਦੇ ਆ, ਇੱਕੋ ਗੱਲ ਕਰਦੇ ਆ, ਸਾਨੂੰ ਛੁਡਾਓ।
ਯਾਰ, ਇੱਥੇ ਸਟੇਜ ਭੁੰਦੜ ਸਾਹਿਬ ਬੈਠੇ ਆ। ਭੁੰਦੜ ਸਾਹਿਬ, ਘੱਟ ਤੋਂ ਘੱਟ ਇਹਨਾਂ ਨੂੰ ਵੀ 7-8 ਸਾਲ ਐਨਐਸਏ ਜੇਲ੍ਹ 'ਚ ਕੱਟੇ ਆ, 8 ਸਾਲ। ਬਾਦਲ ਸਾਹਿਬ ਨੇ 16 ਸਾਲ ਐਨਐਸਏ 'ਚ ਜੇਲ੍ਹ ਕੱਟੀ, ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ? ਕਿਤੇ ਬਾਦਲ ਸਾਹਿਬ ਦੇ ਪਰਿਵਾਰ ਤਾਂ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ, ਸਾਡੇ ਬਾਪੂ ਨੂੰ ਛੱਡ ਦਿਓ? ਯਾਰ, ਅਕਾਲੀ ਦਲ ਦਾ ਇਤਿਹਾਸ ਹੈ, ਕੌਮ ਦਾ ਇਤਿਹਾਸ ਹੈ, ਨਾ ਅਸੀਂ ਜ਼ਮਾਨਤ ਮੰਗੀਏ, ਨਾ ਅਸੀਂ ਪਰੋਲ ਤੇ ਆਈਏ। ਤਾਈਓ ਆਪਣੀ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ, ਕਿਉਂਕਿ ਸ਼ਹਾਦਤ ਦੇਣੇ ਵਾਸਤੇ ਅਸੀਂ ਤਿਆਰ ਹਾਂ, ਸਿਰ ਝੁਕਾਉਣ ਵਾਸਤੇ ਤਿਆਰ ਨਹੀਂ। ਜਿਹੜੇ ਲੋਕ ਇੱਕ ਸਾਲ ਜੇਲ੍ਹ 'ਚ ਨਹੀਂ ਕੱਟ ਸਕਦੇ, ਉਹ ਕੀ ਤੁਹਾਡੇ ਵਾਸਤੇ ਜਾਨਾਂ ਵਾਰ ਦੇਣਗੇ? ਐਜ਼ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਵੀ ਜ਼ਿੰਮੇਵਾਰੀਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ, ਕੌਮ ਦੀ ਅਗਵਾਈ ਕਰ ਰਹੀ ਹੈ। ਮੈਂ ਨਹੀਂ ਚਾਹੂੰਗਾ ਕਿ ਆਪਣੇ ਨੌਜਵਾਨਾਂ ਨੂੰ ਮਾਰਿਆ ਜਾਏ। ਮੈਂ ਨਹੀਂ ਚਾਹੁੰਦਾ ਉਹ ਹਾਲਾਤ ਜਿਹੜੇ 30 ਸਾਲ ਪਹਿਲੇ ਸੀ, ਸੰਤ ਲੌਂਗੋਵਾਲ ਸਾਹਿਬ ਨੂੰ ਜਿਨ੍ਹਾਂ ਨੇ ਉਸ ਹਾਲਾਤਾਂ ਵਿੱਚ ਸ਼ਹੀਦ ਕੀਤਾ। ਕੀ ਤੁਸੀਂ ਚਾਹੁੰਦੇ ਹੋ ਹਾਲਾਤ? ਤੁਸੀਂ ਚਾਹੁੰਦੇ ਆ ਕਿ ਤੁਹਾਡੇ ਘਰਾਂ 'ਚ ਪੁਲਿਸ ਆ ਕੇ ਤੁਹਾਨੂੰ ਮਾਰੇ? ਆਪਾਂ ਕਿੱਥੇ ਜਾ ਸਕਦੇ ਹਾਂ? ਆਪਣਾ ਦੇਸ਼ ਹੈ, ਗੱਲ ਕਰਦੇ ਆ, ਆਪਣਾ ਦੇਸ਼ ਹੈ। ਕੀ ਆਪਾਂ ਸਾਰੇ ਚੱਕ ਕੇ ਅਮਰੀਕਾ ਚਲੇ ਜਾਵਾਂਗੇ? ਕੀ ਆਪਾਂ ਕੈਨੇਡਾ ਚਲੇ ਜਾਵਾਂਗੇ? ਆਪਣਾ ਦੇਸ਼ ਹੈ, ਆਪਣਾ ਘਰ ਹੈ, ਇਹਨੂੰ ਆਜ਼ਾਦ ਆਪਾਂ ਕਰਾਇਆ ਹੈ। ਮੈਂ ਤੁਹਾਨੂੰ ਸਹੀ ਦੱਸਾਂ, ਯੂਪੀ ਵਾਲੇ ਬਿਹਾਰ ਵਾਲੇ ਨਾਲੋਂ ਵੱਧ ਹੱਕ ਆਪਣਾ ਹੈ ਇਸ ਸੂਬੇ ਤੇ, ਕਿਉਂਕਿ ਆਪਾਂ ਹੀ ਆਜ਼ਾਦ ਕਰਾਇਆ ਹੈ।